ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੁਹਾਨੂੰ ਪਤਾ ਹੁਣ breeding season ਆ ਚੁੱਕਾ ਹੈ ਅਤੇ ਜੋੜੇ ਜਾੜੇ ਲਾਤੇ ਆ ਸਾਰੇ ਹੁਣ ਤਕਰੀਬਨ। ਕਈਆਂ ਨੇ ਆਂਡੇ ਲਾਤੇ ਆ ਅਤੇ ਕਈ ਜੋੜਿਆਂ ਦੇ ਬੱਚੇ ਪਲਣ ਲੱਗ ਪਏ ਆ। ਬਾਕੀ ਕੁਝ ਬੱਚੇ ਆਪਾਂ ਸੇਲ ਵੀ ਕਰ ਦਿੰਦੇ ਆ ਅਤੇ ਕੁਝ ਆਪਾਂ ਉਡਾਉਣੇ ਆ। ਆਪਣੇ ਸਾਰੇ ਜੋੜੇ ਲੱਗੇ ਹੋਏ ਆ। ਇੱਕ ਆਹ ਜੋੜਾ ਲੱਗਾ ਹੋਇਆ ਥੱਲੇ ਟੈਡੀਆਂ ਦਾ, ਇੱਕ ਆਹ ਕਬੂਤਰ ਜੋੜੇ ਲੱਗਾ, ਉਹ ਬੱਚਾ ਨਿਕਲਿਆ ਮਗਰ ਥੱਲੇ। ਇੱਕ ਆਹ ਇੱਕ ਆਹ ਟੈਡੀਆਂ ਦਾ ਜੋੜਾ ਲੱਗਾ। ਤੁਹਾਨੂੰ ਖਾਂਦੇ ਜਿਵੇਂ ਨੇ ਕੀ ਸਿਸਟਮ ਹੈਗਾ ਵਾ। ਇੱਧਰ ਉਹ ਇੱਧਰ ਇੱਕ ਬੱਚਾ ਨਿਕਲਿਆ, ਇੱਧਰ ਇੱਕ ਬੱਚਾ ਪਲਦਾ ਪਿਆ ਤੇ ਇੱਧਰ ਬਾਕੀ ਆਂਡਿਆਂ ਤੇ ਬੈਠੀ ਮਾਦੀ ਇਹਦੀ। ਬਾਕੀ ਅਜੇ ਉੱਧਰ ਵੀ ਆਂਡਿਆਂ ਤੇ ਬੈਠੀ ਤੇ ਇੱਧਰ ਵੀ ਆਂਡਿਆਂ ਤੇ। ਬਾਕੀ ਸਾਰਾ ਵਿੱਚ ਵੇਖਦੇ ਨਾਲ ਨਾਲ ਕੀ ਸਿਸਟਮ ਹੈਗਾ। ਇਹਨੇ ਜੋੜੇ ਨੇ ਜੇ ਆਂਡੇ ਲਾਉਣੇ ਆ। ਆਹ ਕਬੂਤਰ ਜਿਹੜਾ ਵਾ ਮੋਹਰ ਲੱਗੀ ਵਾਲਾ ਫੜਿਆ ਸੀ ਅੰਮ੍ਰਿਤਸਰ ਦਾ, ਲੱਗੀ ਪੂਛ ਤੇ ਮੋਹਰ ਅਜੇ ਵੀ। ਆਹ ਕਬੂਤਰੀ ਨਾਲ ਜੋੜੇ ਲੱਗਾ। ਆਹ ਬੱਚਾ ਇੱਕ ਨਿਕਲਿਆ। ਆਹ ਕਬੂਤਰ, ਆਹ ਇਹ ਕਬੂਤਰੀ ਆਂਡਿਆਂ ਤੇ ਬੈਠੀ ਆ। ਇਹ ਵੀ ਅੰਮ੍ਰਿਤਸਰ ਦੀ ਡੱਬ ਵਾਲੀ ਜਿਹੜੀ ਫੜੀ। ਇੱਧਰ ਕੀ ਸੀਨ ਆ? ਥੱਲੇ ਇਹਨੇ ਵੀ ਬਿੱਲੇ ਨੇ ਵੀ ਇੱਕ ਆਂਡਾ ਲਾਤਾ। ਆਹ ਵੀ ਡੱਬ ਵਾਲੇ ਕਬੂਤਰ ਨੇ ਆਂਡੇ ਲਾਵਾਏ ਆ। ਇੱਧਰ ਇੱਧਰ ਬੱਚੇ, ਇਹ ਬੱਚਾ ਇੱਧਰ, ਇੱਧਰ ਵੀ ਅਜੇ ਕੁਝ ਨਹੀਂ ਆ। ਇੱਧਰ ਆਂਡਿਆਂ ਤੇ ਬੈਠੀ ਹੈ। ਇੱਥੇ ਕੋਲ ਆ ਇੱਕ ਜੋੜਾ ਆਂਡਿਆਂ ਤੇ ਬੈਠਾ ਇੱਧਰ। ਆਹ ਟੈਡੀ ਕਬੂਤਰ, ਕਬੂਤਰੀ ਆਂਡਿਆਂ ਤੇ ਬੈਠੀ ਹੈ। ਆਹ ਕਬੂਤਰੀ ਪਤਾ ਨਹੀਂ ਬੱਚੇ ਕੱਢੇ ਆ ਕਿ ਨਹੀਂ, ਆਂਡੇ ਅਜੇ ਆਂਡਿਆਂ ਤੇ ਬੈਠੀ ਆ। ਇਹਨੇ ਬੱਚਾ ਕੱਢਿਆ।
ਆਹ ਇਹ ਕਬੂਤਰੀ ਆਂਡਿਆਂ ਤੇ ਬੈਠੀ ਹੈ। ਆਹ ਦੋ ਬੱਚੇ ਪਲੇ ਆ, ਦੋ ਬੱਚੇ, ਇੱਕ ਆਹ ਹੈ, ਇੱਕ ਉਹ ਜੀਰਾ ਬੱਚਾ ਪਲਿਆ, ਇੱਕ ਉਹ ਮਗਰ ਸ਼ਾਰਾ ਬੱਚਾ ਪਲਿਆ। ਇਹਦੇ ਥੱਲੇ ਬੱਚੇ ਪਲਾਉਂਦੇ ਆ। ਇਹਨੇ ਵੀ ਬੱਚਾ ਪਾਲਿਆ ਗੋਲਡਨ ਨੇ। ਇਹ ਵੀ ਆਂਡਿਆਂ ਤੇ ਬੈਠੀ ਹੈ, ਇਹ ਵੀ ਆਂਡਿਆਂ ਤੇ ਬੈਠਾ। ਉੱਧਰ ਵੀ ਆਂਡਿਆਂ ਤੇ ਤੇ ਉੱਧਰ ਵੀ ਆਂਡਿਆਂ ਤੇ। ਬੱਚੇ ਪੱਕੇ ਆਂਡੇ, ਆਂਡੇ ਪੱਕੇ ਆ। ਬਾਕੀ ਸਾਰੇ ਜੋੜੇ ਵੱਡੇ ਲੱਗੇ ਜਿਹੜੇ, ਹੌਲੀ ਹੌਲੀ ਚੱਲਣ ਤੇ ਆ breeding ਸਿਸਟਮ। ਆਂਡੇ ਉਂਡੇ ਤਕਰੀਬਨ ਜ਼ਿਆਦਾ ਆਂਡੇ ਲੱਥੇ ਆ ਤੇ ਬਾਕੀ ਕੁਝ ਜੋੜੇ ਲਾਏ ਆ। ਕੁਝ ਕਬੂਤਰ ਬਿਮਾਰ ਹੋ ਗਏ, ਕਬੂਤਰੀਆਂ ਕਾਫੀ ਮਰ ਗਈਆਂ ਤੇ ਹੁਣ ਕੁਝ ਜੋੜੇ ਕਬੂਤਰ ਗਿਫਟ ਗੁਫਟ ਵੀ ਆਏ ਆ। ਆਹ ਟੈਡੀ ਕਬੂਤਰ ਆ ਗੋਲਡਨ, ਆ ਵੀ ਕਬੂਤਰ ਗਿਫਟ ਆਇਆ, ਇੱਕ ਵੀਰ ਦਾ ਗਿਫਟ ਹੈ। ਆਹ ਸਾਡਾ ਵੱਡਾ ਹੈ। ਆਹ ਵੀ ਅੰਮ੍ਰਿਤਸਰ ਦੀ ਮੋਹਰ ਲੱਗੀ ਵਾਲਾ ਜਿਹੜਾ ਕਬੂਤਰ ਸੀ ਉਹ ਆ। ਤਕਰੀਬਨ ਜ਼ਿਆਦਾਤਰ ਹੁਣ ਬੱਚੇ ਬੁੱਚੇ ਨਿਕਲਣ ਵਾਲੇ ਆ, ਆਂਡੇ ਲੱਥੇ ਹੋਏ ਆ। ਦਸ ਤੋਂ ਬਾਰਾਂ ਬੱਚੇ ਪਲਦੇ ਪਏ ਆ, ਸੱਤ ਅੱਠ ਪਲਦੇ ਪਏ ਆ। ਇੱਕ ਆਹ ਜੀਰਾ ਬੱਚਾ ਵੇਖੋ, ਆਹ ਬੱਚਾ, ਇੱਕ ਆਹ ਬੱਚਾ ਪਾਲਿਆ, ਦੋ ਤਿੰਨ ਬੱਚੇ ਪਲਦੇ ਪਏ ਆ। ਇੱਕ ਆਹ ਇਹ ਬੱਚਾ ਪਾਲਿਆ। ਬਾਕੀ ਤੁਹਾਨੂੰ ਉੱਪਰਲਾ ਸੈਟਅਪ ਵਿਖਾਉਂਦੇ, ਉੱਤੇ ਕੀ ਸਿਸਟਮ ਹੈ, ਜੋੜੇ ਜਾੜੇ ਲੱਗੇ ਕਿ ਨਹੀਂ। ਆਹ ਪੈਂਤੀਆਂ ਵਾਲਾ ਸੈਟਅਪ ਲੱਗਾ, ਹੌਲੀ ਹੌਲੀ ਬੱਚੇ ਬੁੱਚੇ ਆਪੇ ਸੈੱਟ ਹੋ ਜਾਣਗੇ। ਆਹ ਲਓ ਕਬੂਤਰ ਦੀ ਖਲੋਣੀ ਚੈੱਕ ਕਰ ਲਓ। ਆਹ ਵੀ ਸਾਡਾ ਜੋੜਿਆਂ ਵਾਲਾ ਕਬੂਤਰ, ਆਹ ਵੀ ਜੋੜਿਆਂ ਵਾਲਾ ਕਬੂਤਰ ਹੈ। ਜੋੜੇ ਜਾੜੇ ਲੱਗੇ, ਹੁਣ ਹੌਲੀ ਹੌਲੀ ਬੱਚੇ ਬੁੱਚੇ ਨਿਕਲਦੇ ਨੇ। ਇੱਧਰ ਵੀ ਬੱਚੇ ਪਾਲਦੀ ਪਈ ਕਬੂਤਰੀ। ਕੁਝ ਜੋੜਿਆਂ ਤੋਂ ਬੱਚੇ ਬੁੱਚੇ ਪਲਾਈ ਦੇ ਆ ਦੋ। ਬਾਕੀ ਤੁਹਾਨੂੰ ਉੱਪਰ ਵੇਖਦੇ, ਉੱਪਰ ਕੀ ਸਿਸਟਮ ਹੈਗਾ ਵਾ। ਇਹਦੇ ਖਾਨੇ ਖੂਨੇ 'ਚ ਆਂਡੇ ਉਂਡੇ ਲੱਥੇ ਹੈਗੇ ਬੱਚੇ।
ਆਹ ਕਬੂਤਰੀ ਫੜੀ ਜਿਹਦੇ ਬਾਜੀ ਮੋਹਰ ਲੱਗੀ, ਇਹਦੇ ਵੀ ਬੱਚਾ ਨਿਕਲਿਆ ਇਹਦਾ ਹੁਣ। ਇਹਦਾ ਵੀ ਆਹ ਕਬੂਤਰੀ ਨੇ ਆਂਡੇ ਲਾਉਣੇ ਅਜੇ ਵੀ ਟੈਡੀ ਨੇ। ਤੇ ਇਹਨਾਂ ਦੇ ਆਪਾਂ ਬੱਚੇ ਵੀ ਸੇਲ ਕਰਨੇ ਆਪਾਂ। ਬੱਚਿਆਂ ਦਾ ਰੇਟ ਵੀਰ ਪੁੱਛਦੇ ਰਹਿੰਦੇ ਕੀ ਰੇਟ ਕੀ ਰੇਟ। ਆਪਾਂ ਵੀਰ ਦੱਸ ਦਈਏ ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਬੱਚੇ ਦਾ ਰੇਟ ਹੈ। ਜਿੱਦਾਂ ਦਾ ਬੱਚਾ ਲਓਗੇ ਉੱਦਾਂ ਦਾ ਰੇਟ ਲੱਗ ਜਾਂਦਾ। ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਰੇਟ ਲੱਗਣਾ ਜੀ। ਇਹਨਾਂ 'ਚ ਡੱਬ ਵਾਲੇ ਵੀ ਹੋਣਗੇ, ਗੋਲਡਨ ਟੈਡੀ। ਬਸ ਸਾਡੇ ਕੋਲ ਤਿੰਨ ਨਸਲਾਂ ਹੀ ਆ, ਤਿੰਨ ਜਾਂ ਚਾਰ, ਹੋਰ ਸਾਡੇ ਕੋਲ ਨਹੀਂ ਨਸਲ ਹੈਗੀ ਕੋਈ। ਟੈਡੀ ਡੱਬ ਵਾਲੇ, ਗੋਲਡਨ ਤੇ ਇੱਕ ਪੈਂਤੀ ਵਾਲਾ ਪੇਰ ਆ। ਹੁਣ ਉੱਤੇ ਵਿਖਾਉਣੇ ਆ ਤੁਹਾਨੂੰ ਕੀ ਸਿਸਟਮ ਹੈਗਾ। ਉਹ ਜਿਹੜਾ ਜੋੜੇ ਛੱਡੇ ਆ ਬੱਚੇ ਬੁੱਚੇ ਬੁਲਾਉਣ ਨੂੰ। ਦਾਣੇ ਦਾ ਟਾਈਮ ਨਾਲ ਚੱਲਣ ਦਿਆ ਇਹਨਾਂ ਦਾ, ਦਾਣੇ ਖਾਂਦੇ ਸਾਰੇ ਜੋੜੇ। ਹਾਂ, ਸਿਸਟਮ ਕੀਤਾ ਆਪਾਂ breeding ਸੈਟਅਪ, ਕਰੇਟ ਲਾਏ ਆ, ਪਿਛਲੇ ਸਾਲ ਦੇ ਲਾਏ ਹੋਏ ਆ, ਰਿਜ਼ਲਟ ਵਧੀਆ ਮਿਲਿਆ ਇਹਦੇ ਨਾਲ। ਬੱਚੇ ਬੁੱਚੇ ਪਲਦੇ ਰਹਿੰਦੇ, ਨਾਲ ਆਂਡਾ ਵੀ ਲੱਥ ਜਾਣਗੇ ਤੇ ਬੱਚੇ ਵੀ ਪਲਦੇ ਰਹਿੰਦੇ। ਕਰੇਟ ਖੁੱਲ੍ਹੇ ਆ, ਸਾਰਾ ਕੁਝ ਆ। ਵੇਖੋ ਹੁਣ ਜੋੜੇ ਜਿਹੜੇ ਨਾ ਦਾਣਾ ਦੂਣਾ ਖਾਂਦੇ ਆ, ਬੱਚਿਆਂ ਨੂੰ ਫੀਡਿੰਗ ਕਰਨੀ ਆ ਉਹਦੇ ਲਈ। ਆਹ ਇਹਨਾਂ ਨੂੰ ਗ੍ਰਿਟ ਪਾਈ ਹੋਈ ਆ, ਲਾਲ ਮਿੱਟੀ ਜਿਹੜੀ ਹੁੰਦੀ ਆ, ਸਾਰਾ ਕੁਝ ਪਾਇਆ ਹੋਇਆ ਹੈ। ਬਾਕੀ ਇਹਨਾਂ ਦਿਨਾਂ ਵਿੱਚ ਕਬੂਤਰ ਲੋਕਾਂ ਦੇ ਬਿਮਾਰ ਬਮੂਰ ਵੀ ਹੁੰਦੇ ਆ। ਮਿੱਟੀ ਦਾ ਤੇਲ ਪਿਆ ਸੀ ਇੱਕ ਦੋ ਵਾਰੀ ਪਹਿਲਾਂ, ਆਹ ਬੋਤਲ ਭਰੀ ਪਈ ਅਸੀਂ ਤੇ। ਆਹ ਵੇਖੋ, ਇਹ ਪਿਆ ਲਿਆਂਦੀ ਬੋਤਲ ਮਿਲ ਜਾਂਦੀ ਹੈ ਮਿੱਟੀ ਦਾ ਤੇਲ। ਕਿਸੇ ਨੂੰ ਵੀਰ ਨੂੰ ਚਾਹੀਦਾ ਤਾਂ ਦੱਸ ਦਿਓ, ਮਿਲ ਜੂਗਾ ਤਰਨ ਤਾਰਨ। ਆਹ ਕੁਝ ਸਾਡੇ ਜੋੜੇ ਜਿਹੜੇ ਲੱਗੇ ਆ ਸਾਰੇ, ਵਾਧੂ ਬੱਚੇ ਨਿਕਲ ਆਉਣੇ ਇਹਨਾਂ ਦੇ ਹੁਣ। ਆਂਡੇ ਆਂਡੇ ਲੱਥੇ ਪਏ ਆ ਤੇ ਬੱਚੇ ਆਪਾਂ ਸੇਲ ਵੀ ਕਰਨੇ ਆ। ਉੱਪਰਲੇ ਖੁੱਡੇ ਦਾ ਵੀ ਤੁਹਾਨੂੰ ਸਿਸਟਮ ਵਿਖਾਉਂਦੇ ਆ, ਕਿਹੜੇ ਕਿਹੜੇ ਬੱਚੇ ਬੁੱਚੇ ਕਢਾ ਕੇ ਡਾਉਣੇ ਆ, ਕਿੱਦਾਂ ਕੀ ਕਰਨਾ ਵਾ। ਨਵਾਂ ਸਿਸਟਮ ਬਣਾਇਆ ਹੁਣ, ਗਾਂਹ ਜਾਲ ਲਾ ਦੇਣ ਲੱਗੇ ਉੱਤੇ ਹੋਰ ਇੱਕ ਸਾਰਾ, ਫਿਰ ਵੇਖਦੇ ਹਾਂ ਕੀ ਸਿਸਟਮ ਹੁੰਦਾ। ਆਹ ਲਓ ਬੱਚਾ ਆ ਗਿਆ ਜੀ ਉੱਪਰ। ਇੱਦਾਂ ਹੀ ਬੱਚੇ ਹੌਲੀ ਹੌਲੀ ਆਪੇ ਹੀ ਟ੍ਰੇਨ ਹੋ ਜਾਂਦੇ ਆ ਦਾਣੇ ਪਾਣੀ ਖਾਣ ਦਾ। ਸਾਰਾ ਸੈਟਅਪ ਚੱਲਦਾ ਪਿਆ ਆਪਣਾ। ਉਹ ਰੈਗੂਲਰ ਵੀਡੀਓ ਪਾਇਆ ਕਰਾਂਗੇ ਨਾਲ ਹੀ breeding ਦੇ ਵਿੱਚ, ਨਾਲ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਵੀ ਕੀ ਕੀ ਚੱਲਦਾ ਪਿਆ ਦਾਣਾ ਪਾਣੀ। ਉੱਪਰਲਾ ਵਿਖਾਉਣੇ ਪੋਰਸ਼ਨ ਤੁਹਾਨੂੰ। ਇੱਧਰ ਛੱਡੇ ਆ ਕੁਝ ਨਵੇਂ ਕਬੂਤਰ ਜਿਹੜੇ ਪੱਕੇ ਕਰਨੇ, ਉਹ ਛੱਡੇ ਹੋਏ ਆ, ਨਾਲ ਕੁਝ ਗਿੱਝੇ ਆ।
ਆਹ ਕਬੂਤਰ ਵੀ ਫੜਿਆ ਇੱਕ ਇੱਥੇ ਕਬੂਤਰ ਹੈਗਾ, ਆਹ ਕਾਲਾ ਜਿਹਾ ਮਗਰ ਜਿਹੜਾ ਇਹ ਵੀ ਫੜਿਆ। ਆਹ ਬਾਕੀ ਸਾਡਾ ਸਾਡਾ ਸੈਟਅਪ ਜਿਹੜਾ ਬਣਿਆ ਸਾਰਾ ਇੱਦਾਂ ਦਾ ਹੀ ਆ। ਜੋੜੇ ਕੁਝ ਲੱਗੇ ਹੋਏ ਆ। ਆਹ ਕਾਲੇ ਕਬੂਤਰ ਸਾਡੇ ਸ਼ੌਂਕ ਨਾਲ ਮੁੰਡੇ ਨੇ ਪਾਲੇ ਸਾਰੇ, ਚਾਰ ਪੰਜ ਹੈਗੇ ਆ, ਛੇ ਇੱਕ ਉੱਪਰ ਬੈਠਾ, ਛੇ ਇੱਕ ਦਾਣੇ ਊਣਿਆਂ ਦੇ ਥੱਲੇ ਥੱਲੇ ਬੈਠਾ ਹੋਊਗਾ। ਸੱਤ ਅੱਠ ਕਬੂਤਰ ਕਾਲੇ ਰੱਖੇ, ਇੱਕ ਉੱਧਰ ਕਬੂਤਰ ਕਾਲੀ ਰੱਖੀ ਹੈ, ਇੱਧਰ ਕਾਲੀ ਕਬੂਤਰੀ ਬੈਠੀ ਆਵੇ, ਦੋ ਕਬੂਤਰ ਉੱਧਰ ਜੋੜਾ। ਇੱਧਰ ਉੱਤੇ ਇੱਕ ਜਗ੍ਹਾ ਨਹੀਂ ਹੈਗੀ ਥੱਲੇ ਜੋੜੇ ਲਾਉਣ ਨੂੰ, ਤੇ ਇਸ ਕਰਕੇ ਜੇ ਉੱਤੇ ਰੱਖੇ ਆ ਪੱਕੇ ਪੁੱਕੇ ਕਰਨ ਵਾਸਤੇ। ਜਦੋਂ ਪੱਕੇ ਪੁੱਕੇ ਹੋ ਜਾਣਗੇ ਤੇ ਫਿਰ ਇਹਨਾਂ ਨੂੰ ਛੱਡਾਂਗੇ। ਆਹ ਵੀ ਕਬੂਤਰ ਫੜਿਆ, ਆਹ ਰੰਗ ਲੱਗੇ ਦੇ ਸਾਰੇ ਕਬੂਤਰ ਦੇ ਦੂ ਦੇਣੇ ਆ ਬਾਅਦ 'ਚ। ਬੱਚੇ ਬੁੱਚੇ ਜਿਹੜੇ ਨਾ ਘਰ ਰੱਖਾਂਗੇ ਉਹੀ ਦੋ ਚਾਰ ਕਢਾ ਕੇ, ਬਾਕੀ ਬੱਚੇ ਵੀ ਸਾਰੇ ਸੇਲ ਵਸੂਲ ਕਰ ਦੇਣੇ ਆ। ਸਿਸਟਮ ਨਵਾਂ ਜਿਹੜਾ ਕਰਨਾ ਨਾ ਉਹਦੇ 'ਚ ਸਾਰੇ ਆਪਾਂ ਦੇ ਦੂ ਦੇਣੇ ਆ। ਹੁਣ ਦੂਜੇ ਬੰਨੇ ਤੁਹਾਨੂੰ ਵਿਖਾਉਂਦੇ ਜਿਹੜੇ ਕਬੂਤਰ ਉੱਡੇ ਉਡਾਏ ਆ, ਜਿਹੜੇ ਪੱਕੇ ਕੀਤੇ ਆ, ਜੇ ਪੱਕੇ ਹੋ ਗਏ ਆ ਜਿਹੜੇ, ਉਹਨਾਂ ਹੌਲੀ ਹੌਲੀ ਗਾਂਹ ਫਿਰ ਉਹਨਾਂ ਨੂੰ ਵੀ ਤਾਂ ਠਾਂ ਕਰਾਈਦਾ ਜਾਨਵਰਾਂ ਨੂੰ ਜਾਲ ਦੇ ਉੱਪਰ ਥੱਲੇ, ਉਹ ਵੀ ਤੁਹਾਨੂੰ ਵਿਖਾਵਾਂਗੇ ਹੌਲੀ ਹੌਲੀ। ਆਹ ਜਿਹੜਾ ਆਪਣਾ ਉੱਪਰ ਜਿਹੜੇ ਨਰ ਜਿਹੜੇ ਵਿਹਲੇ ਪਏ ਆ, ਇੱਕ ਦੋ ਮਾਦੀਆਂ ਵਿਹਲੀਆਂ ਵਾ ਜਿਹੜੇ ਜੋੜੇ ਲਾਉਣ ਨੇ ਅਜੇ। ਥੱਲੇ ਸੈਟਅਪ ਜਗ੍ਹਾ ਨਹੀਂ ਅਜੇ ਹੈਗੀ ਤੇ ਤਾਂ ਕਰਕੇ ਉੱਤੇ ਛੱਡੇ ਦੋ ਤਿੰਨ ਖਾਨੇ ਪਾ ਕੇ। ਇੱਕ ਦੋ ਕਬੂਤਰੀਆਂ ਹੈਗੀਆਂ ਇਹਨਾਂ 'ਚ ਵਿਹਲੀਆਂ, ਇੱਕ ਆਹ ਗੋਲਡਨ ਕਬੂਤਰੀ ਵਿਹਲੀ ਆ ਤੇ ਇੱਕ ਕਬੂਤਰੀ ਇੱਥੇ ਹੋਰ ਵਿਹਲੀ ਹੈਗੀ, ਉਹ ਸ਼ਾਇਦ ਉਹ ਮਗਰ ਬੈਠੀ ਆ ਆੜੀ। ਇੱਥੇ ਲੱਗਣੀਆਂ ਜੋੜੇ। ਆਹ ਕਬੂਤਰ ਜਿਹੜੇ ਉੱਡੇ ਉਡਾਏ ਜਿਹੜੇ ਉਹ ਆ, ਤੇ ਕੁਝ ਬੱਚੇ ਜਿਹੜੇ ਨਵੇਂ ਪੱਕੇ ਕਰਨੇ ਆ ਕਰ ਲਏ ਆ, ਗੋਲ ਕੀਤੇ ਆ ਜਿਹੜੇ ਉਹ ਆ। ਸਾਰੇ ਗਿੱਝੇ ਕਬੂਤਰ ਇਹਦੇ ਸਾਰੇ ਨਰ ਹੀ ਆ, ਇੱਕ ਇੱਕ ਦੋ ਮਾਦੀਆਂ ਬਸ। ਜੋੜੇ ਪੱਕੇ ਕਰਨ ਵਾਸਤੇ ਛੱਡੀਆਂ ਹੋਈਆਂ ਵਾ, ਮੈਂ ਕਿਹਾ ਥੱਲੇ ਨਵੇਂ ਜੋੜੇ ਲਾਉਣੇ ਇਹਨਾਂ ਦੇ ਨਾਲ, ਤੇ ਉਹ ਕਬੂਤਰੀਆਂ ਉੱਤੇ ਛੱਡੀਆਂ ਵਾ। ਬਾਕੀ ਤਕਰੀਬਨ ਸਾਰੇ ਕਬੂਤਰ ਥੱਲੇ ਹੈਗੇ ਆ। ਇੱਥੇ ਸਾਰੇ ਨਰ ਹੀ ਆ ਤਕਰੀਬਨ, ਇੱਕ ਦੋ ਮਾਦੀਆਂ, ਤਿੰਨ, ਇੱਕ ਕਾਲੀ ਮਾਦੀ ਆ, ਤਿੰਨ ਮਾਦੀਆਂ ਤੇ ਬਾਕੀ ਸਾਰੇ ਨਰ ਹੀ ਆ ਜੋ ਆ। ਤੇ ਕੁਝ ਜਾਲ ਦੇ ਬਾਹਰ ਅੰਦਰ ਬੈਠੇ ਵਿੱਚ ਚੜੇ ਉੱਤੇ, ਤੇ ਆ ਕੁਝ ਖੁੱਡੇ ਜਿਹੇ ਵਿਖਾ ਦਿੰਦੇ ਤੁਹਾਨੂੰ। ਬਾਕੀ ਸਾਰੇ ਉੱਤੇ ਥੱਲੇ ਬੈਠੇ ਹੋਏ ਆ। ਇੱਕ ਉਹ ਮਗਰ ਟੈਡੀ ਬੈਠਾ ਵਾ ਕਬੂਤਰ, ਜੇ ਤੁਹਾਨੂੰ ਨਜ਼ਰ ਆ ਜੇ। ਉਹ ਮਗਰ ਕਬੂਤਰ ਬੈਠਾ ਟੈਡੀ, ਹਾਂ ਮਤਲਬ ਜਿਹੜਾ ਚਾਰ ਮੋਹਰਾਂ ਵਾਲਾ ਫੜਿਆ। ਹੋ ਸਕਦਾ ਜੇ ਇਹਦੇ ਨਾਲ ਇਹਦਾ ਜੋੜਾ ਲੱਗ ਜੇ ਨਾ ਤੇ ਇਹ ਵੀ ਬੜਾ ਰਿਜ਼ਲਟ ਦਊਗਾ। ਵੇਖੋ ਹੁਣ ਕਿਹਦੇ ਨਾਲ ਲੱਗਦੀ ਆ। ਥੱਲੇ ਜੋੜੇ ਬੜੇ ਖਰਾਬ ਕਰਦੀ ਆ ਤੇ ਤਾਂ ਕਰਕੇ ਉਹਨਾਂ ਨੂੰ ਉੱਤੇ ਛੱਡਿਆ ਇਹਨੂੰ। ਤੇ ਇੱਕ ਆਹ ਕਬੂਤਰੀ ਇੱਥੇ ਹੋ ਰਿਹਾ, ਇਹਨੂੰ ਵੇਖਦੇ ਕਿਹਦੇ ਨਾਲ ਕਿਹਦੇ ਨਾਲ ਜਿਹਦਾ ਜੋੜਾ ਲੱਗ ਗਿਆ ਦੋਵਾਂ ਦਾ, ਉਹਨੂੰ ਉਹਦੇ ਨਾਲ ਲਾ ਦੇਣਾ। ਆਹ ਸਾਡਾ ਬਹਾਦਰ ਚੈਂਪੀਅਨ ਦੋ ਹਜ਼ਾਰ ਚੌਵੀ ਜੇਠ।
ਖੋਤੇ ਦਾ ਬੱਚਾ ਦੋ ਚੁਤਾਲੀ ਦੇ ਛਿਆਲੀ ਟੈਂਪਰੇਚਰ 'ਚ। ਆਹ ਸਾਡੇ ਆਹ ਟੈਡੀ ਬੱਚਾ ਸਾਡਾ ਘਰ ਦਾ, ਇਹ ਫਿਰੋਜ਼ਪੁਰੀ ਤੇ ਟੈਡੀ ਕ੍ਰੋਸ ਆ। ਇਹ ਫਿਰੋਜ਼ਪੁਰ ਫਿਰੋਜ਼ਪੁਰੀ ਟੈਡੀ ਕ੍ਰੋਸ ਦੋਵੇਂ ਹੀ ਆ। ਆਹ ਕੁਝ ਕਬੂਤਰ ਜਿਹੜੇ ਹੈਗੇ ਨਾ, ਇਹ ਸਾਰੇ ਇੱਦਾਂ ਹੀ ਹੁਣ ਸੈਟਅਪ ਕਰਨੇ ਆ, ਤੁਹਾਨੂੰ ਵਿਖਾਵਾਂਗੇ ਅਗਾਂਹ ਹੌਲੀ ਹੌਲੀ ਕਿਹੜੇ ਕਿੱਦਾਂ ਕਿੱਦਾਂ ਜੋੜੇ ਲਾਏ ਆ। ਫਿਰ ਜੋੜੇ ਜੋੜੇ ਦਾ ਵੀ ਸ਼ੌਂਕ ਕਰਾਇਆ ਕਰਨਾ। ਉਹ ਟੈਡੀ ਆ ਗਿਆ ਜੀ, ਆਹ ਲੈ ਪਿਓਰ ਚਿੱਟੀ ਦੁੱਧ ਵਰਗੀ ਅੱਖ ਦਾ, ਪਿਓਰ ਦੁੱਧ ਵਰਗੀ ਅੱਖ। ਮਾਦੀ ਨਹੀਂ ਉਸ ਲੈਵਲ ਦੀ ਲੱਭਣ ਦੀ ਅਜੇ ਸਾਨੂੰ। ਜੇ ਕਿਸੇ ਵੀਰ ਹੋਈ ਤੇ ਦੱਸਿਓ। ਅਸੀਂ ਵੀਰ ਇੰਨੇ ਰੇਟ ਪੈਸੇ ਨਹੀਂ ਭਰ ਸਕਦੇ, ਬਿਲਕੁਲ ਸਸਤੀ ਚਾਹੀਦੀ ਆਪਾਂ ਨੂੰ। ਜੇ ਅਸੀਂ ਵੀ ਸਸਤੇ ਦਿੰਦੇ ਹਾਂ ਤਾਂ ਸਾਨੂੰ ਵੀ ਸਸਤੀ ਕਬੂਤਰੀ ਚਾਹੀਦੀ ਆ। ਅਸੀਂ ਲੋਕਾਂ ਕੋਲ ਪੰਜ ਦਸ ਹਜ਼ਾਰ ਵੀਹ ਹਜ਼ਾਰ ਨਹੀਂ ਮੰਗਦੇ। ਬੱਚਿਆਂ ਦਾ ਰੇਟ ਵੀ ਤੁਹਾਨੂੰ ਦੱਸਿਆ ਪੰਜ ਸੌ ਤੋਂ ਲੈ ਕੇ ਦੋ ਹਜ਼ਾਰ ਤੱਕ ਹੈ। ਭਾਵੇਂ ਦਸ ਪਰ ਸਾਫ਼ ਕਰਾ ਕੇ ਲੈ ਲਓ, ਭਾਵੇਂ ਦੂਜਾ, ਰੇਟ ਓਨਾ ਹੀ ਰਹਿਣਾ। ਵੱਡੇ ਕਬੂਤਰ ਵੱਧ ਤੋਂ ਵੱਧ ਚਾਰ ਪੰਜ ਹਜ਼ਾਰ ਤੱਕ ਵੇਚ ਸਕਦੇ, ਜਿਹੜਾ ਵੱਡਾ ਬਰੀਡਰ ਕਬੂਤਰ ਹੋਊਗਾ। ਇਹ ਨਹੀਂ ਵੀ ਦਸ ਹਜ਼ਾਰ, ਵੀਹ ਹਜ਼ਾਰ, ਪੰਜੀ ਹਜ਼ਾਰ, ਨਾ ਉੱਡਣ ਨਾ ਲੈਣਾ ਨਾ ਕੋਈ ਦੇਣਾ। ਐਤਕੀ ਗਰਮੀ 'ਚ ਪਤਾ ਲੱਗ ਹੀ ਗਿਆ ਕਿਹਦੇ ਕਿੰਨੇ ਕੁ ਉੱਡਦੇ ਆ। ਜਿੰਨੇ ਵੀ ਕਿਸੇ ਨੇ ਲੈਣੇ ਨਾ ਕਬੂਤਰ ਉੱਡੇ ਉਡਾਏ ਤੇ ਰਿਜ਼ਲਟਡ ਬੰਦਿਆਂ ਤੋਂ ਲਿਆ ਕਰੋ। ਕੋਈ ਕਵੇ ਵੀ ਮੈਂ ਇੰਨਾ ਉੱਡਿਆ ਤੇ ਉਹਨੂੰ ਕਹੋ ਭਾ ਉਡਾ ਕੇ ਦੇ। ਐਤਕੀ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਗਰਮੀ ਨੇ ਕੀਤਾ ਪਿਆ। ਨਸਲਾਂ ਦਾ ਪਤਾ ਲੱਗਾ ਐਤਕੀ ਦੋ ਹਜ਼ਾਰ ਚੌਵੀ 'ਚ ਜੇਠ 'ਚ। ਆਹ ਸਾਡਾ ਗੋਲਡਨ ਇੱਕ ਇਹ ਸੋਚਣ ਆ ਗੋਲਡਨ ਨੂੰ ਆਹ ਗੋਲਡਨ ਨਾਲ ਲਾਈਏ ਜੋੜਾ, ਇਹ ਇੱਦਾਂ ਇੱਦਾਂ ਜੋੜਾ ਲਾਉਂਦੇ ਆ। ਜੇ ਲੱਗ ਗਿਆ ਤੇ ਨਾ ਹੋਊ ਤੇ ਫਿਰ ਇਹਦੇ ਨਾਲ ਹੀ ਜੋੜਾ ਲਾ ਦੇਣਾ ਦੋਵਾਂ ਨਾਲ। ਬਾਕੀ ਵੇਖਦੇ ਨੇ ਕਿਹਦਾ ਕਿਹਦੇ ਨਾਲ ਲੱਗ ਜੂਗਾ। ਆਹ ਕਬੂਤਰੀ ਵਿਹਲੀ ਆ ਨਾ, ਇਹਨੂੰ ਵੀ ਜੋੜਾ ਲਾਉਣਾ ਹੁਣ, ਇਹਦਾ ਵੀ ਜੋੜਾ ਜਿਹੜਾ ਲਾਉਣਾ ਵਾ। ਥੋੜ੍ਹੇ ਜਿਹੇ ਤੁਹਾਨੂੰ ਨਾ ਅੰਦਰੋਂ ਵਿਖਾਉਣਾ ਕਬੂਤਰਾਂ ਨੂੰ। ਆਹ ਟੈਡੀ ਜੋ ਚੈੱਕ ਕਰੋ, ਚਿੱਟੀ ਅੱਖ ਇਹਦੇ ਗਾੜੀ ਐਨ ਦੁੱਧ ਵਰਗੀ ਅੱਖ ਹੈ, ਪਲੇਨ। ਆਹ ਸੇਬੇ ਵਾਲਾ ਸਾਡਾ ਬੱਚਾ ਘਰ ਦਾ breeding ਲਈ ਰੱਖਿਆ ਹੋਇਆ, ਇੱਕੋ ਹੀ ਪਿਓ ਨੇ ਕੱਢਿਆ ਇਹਦੇ ਆਪਣੇ ਵਰਗਾ, ਇਹੋ ਇਕੱਲਾ ਰੱਖਿਆ ਹੋਇਆ। ਤੇ ਇੱਕ ਆਹ ਜਿਹੜਾ ਆਹ ਮਾਦੀ ਜਿਹੜੀ ਰੱਖੀ ਹੋਈ ਆ। ਇਹਨੂੰ ਜੋੜੇ ਲਾਉਣ ਦੇ ਨਵੇਂ ਕਬੂਤਰ ਵੇਖਣਾ ਕਿਹੜਾ ਨਾਲ ਲੱਗਦੇ ਆ। ਸੋਚਣ ਦਏ ਆ, ਆਹ ਕਬੂਤਰ ਨਾਲ ਲਾ ਦਈਏ ਉੱਡੇ ਉਡਾਏ ਨਾਲ, ਜਾਂ ਫਿਰ ਉਹੜਾ ਦੋ ਹਜ਼ਾਰ ਹਾਰ ਕੀ ਚੈਂਪੀਅਨ ਆਇਆ ਇਹਦੇ ਨਾਲ। ਬਾਕੀ ਵੇਖਦੇ ਆ। ਆਹ ਵੀ ਪਾਕਿਸਤਾਨੀ ਕਬੂਤਰ ਮੋਹਰਾਂ ਵਾਲਾ ਫੜਿਆ ਜਿਹੜਾ, ਦੋ ਸਾਲ ਹੋ ਗਏ ਇਹਨੂੰ। ਆਹ ਸਾਡਾ ਘਰ ਦਾ ਵਾ ਬਿੱਲਾ। ਹਾਂ, ਬਾਕੀ ਸਾਡੇ ਫਿਰੋਜ਼ਪੁਰੀ ਆ, ਇਹਦੇ ਨਾਲ ਸ਼ਾਇਦ ਜੋੜਾ ਲੱਗ ਜਾ ਦੋਵਾਂ ਦਾ ਹੀ, ਇੱਦਾਂ ਜੋੜਾ ਲਾ ਦਈਏ। ਵੇਖਦੇ ਆ ਕਿਹਦੇ ਨਾਲ ਲੱਗਦੀ ਆ। ਆਪਣੀ ਮਰਜ਼ੀ ਨਾਲ ਇਹਨੂੰ ਛੱਡਿਆ ਜੋੜੇ ਲਾਉਣ ਤੇ, ਜਿਹੜੇ ਨਾਲ ਲੱਗ ਗਈ ਆ। ਗੋਲਡਨ ਕਬੂਤਰ ਸਾਡਾ। ਆਹ ਨਵਾਂ ਸੈਟਅਪ ਬਣਾਇਆ ਹੁਣ ਇੱਧਰ, ਬਨੇਰੇ ਕਰਾ ਤੇ ਇੱਧਰ। ਇੱਥੇ ਜਾਲ ਲਾ ਦੇਣਾ ਹੁਣ ਪੂਰਾ ਦਾ ਪੂਰਾ ਹੀ। ਵੇਖਦੇ ਹਾਂ ਕਿਹੜੇ ਰੰਗ ਦਾ ਲਾਉਣੇ, ਜਾਲ ਨਵਾਂ ਲਾ ਦੇਣਾ ਹੁਣ ਤੇ ਸਾਰਾ ਹੀ। ਥੱਲੇ ਖੋਲ੍ਹਣ ਵਾਲੇ ਕਬੂਤਰ ਬੰਦ ਹੀ ਕਰ ਦੇਣੇ ਆ, ਉੱਤੇ ਰੇਲਿੰਗ ਲਾ ਦੇਣੀ ਆ ਜਾਲ ਦੇ ਵਿੱਚ, ਉੱਤੇ ਉੱਤੇ ਬਾਹਰ ਨਿਕਲਣ ਤੇ ਉੱਤੋਂ ਹੀ ਅੰਦਰ ਜਾਣ। ਵੇਖਦੇ ਹਾਂ ਬਾਕੀ ਮਿਸਤਰੀ ਕੀ ਕਹਿੰਦਾ। ਜੋੜਿਆਂ ਦਾਣਾ ਦੂਣਾ, ਜਿਹੜੇ ਵੱਡੇ ਕਬੂਤਰ ਆ ਕੁਝ ਬਾਹਰ ਕੱਢੇ ਆ ਡਾਉਣ ਡੂਣਾ ਤੇ ਕੁਝ ਬੈਠੇ ਇੱਦਾਂ। ਇਹ ਸਾਰਾ ਸਿਸਟਮ ਹੈਗਾ ਵੱਡਾ।